ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਤੁਸੀਂ ਜਾਣਦੇ ਹੋ ਕਿ ਜੀ ਐੱਨ ਐੱਮ ਏ ਐੱਨ ਐੱਮ ਐਡਮਿਸ਼ਨ ਜੋ ਪ੍ਰਕਿਰਿਆ ਚੱਲ ਰਹੀ ਹੈ PNRC Mohali ਵੱਲੋਂ ਪੂਰੇ ਪੰਜਾਬ ਦੇ ਲਈ, ਤਾਂ ਉਸ ਦਾ ਸੈਕਿੰਡ ਰਾਊਂਡ ਕਾਉਂਸਲਿੰਗ ਦਾ ਸ਼ੁਰੂ ਹੋ ਚੁੱਕਿਆ ਹੈ। ਠੀਕ ਹੈ ਜੀ, ਤਾਂ 5 ਤਰੀਕ ਤੋਂ ਤੁਸੀਂ ਸੈਕਿੰਡ ਰਾਊਂਡ ਦੇ ਲਈ ਅਪਲਾਈ ਕਰਨਾ ਹੈ। ਸੋ ਬਹੁਤ ਸਾਰੇ ਵਿਦਿਆਰਥੀਆਂ ਦੇ ਮੈਸੇਜ ਆ ਰਹੇ ਹਨ ਕਿ ਕਿਹੜੇ ਕਾਲਜ 'ਚ ਸੀਟਾਂ ਖਾਲੀ ਨੇ, ਤਾਂ ਉਹਦੇ ਲਈ ਮੈਂ PNRC ਨੂੰ ਮੇਲ ਪਾਈ ਸੀ, ਤਾਂ ਜੋ ਜਵਾਬ ਆਇਆ ਉਹ ਤੁਹਾਨੂੰ ਮੈਂ ਇਸ ਵੀਡੀਓ 'ਚ ਦੱਸਣ ਜਾ ਰਿਹਾ ਹੈਗਾ। ਅਤੇ ਇਸ ਤੋਂ ਇਲਾਵਾ ਇੱਕ ਹੋਰ ਵੀ ਤਰੀਕਾ ਹੈ ਜਿਸ ਤੋਂ ਥੋੜ੍ਹਾ ਜਿਹਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਥੇ ਸੀਟ ਵੇਕੈਂਟ ਹੋ ਸਕਦੀ ਹੈ। ਸਭ ਤੋਂ ਪਹਿਲਾ ਤਰੀਕਾ ਹੈ ਕਿ ਜੀ ਐੱਨ ਐੱਮ ਅਤੇ ਏ ਐੱਨ ਐੱਮ ਦਾ ਜਿਹੜਾ ਸਟੇਟਸ ਹੈ ਐਡਮਿਸ਼ਨ ਦਾ, ਉਸ ਦੀ ਇੱਕ ਲਿਸਟ ਜੀ ਐੱਨ ਐੱਮ ਅਤੇ ਏ ਐੱਨ ਐੱਮ ਦੀ ਅਲੱਗ-ਅਲੱਗ ਅਪਲੋਡ ਕੀਤੀ ਗਈ ਹੈ PNRC ਵੱਲੋਂ, ਠੀਕ ਹੈ, ਜਿਸ ਵਿੱਚ ਲਿਖਿਆ ਗਿਆ ਕੈਂਡੀਡੇਟ ਦਾ ਨੇਮ, ਉਸ ਤੋਂ ਬਾਅਦ ਇੰਸਟੀਚਿਊਟ ਦਾ ਨੇਮ, ਫਿਰ ਲਿਖਿਆ ਡੇਟ ਆਫ ਬਰਥ ਅਤੇ ਫਿਰ ਲਿਖਿਆ ਹੈ ਸਟੇਟਸ। ਤਾਂ ਤੁਸੀਂ ਦੇਖ ਰਹੇ ਹੋ ਤੇ ਸਟੇਟਸ ਪਹਿਲੇ ਨੰਬਰ 'ਤੇ ਆਇਆ ਸੀਟ ਵਿਦਡਰਾਲ ਬਾਈ ਕੈਂਡੀਡੇਟ, ਮਤਲਬ ਕੈਂਡੀਡੇਟ ਨੇ ਸੀਟ ਛੱਡ ਦਿੱਤੀ ਹੈ। ਉਸ ਤੋਂ ਬਾਅਦ ਲਿਖਿਆ ਰਿਜੈਕਟਡ ਬਾਈ ਇੰਸਟੀਚਿਊਟ, ਠੀਕ ਹੈ, ਫਿਰ ਹੈ ਕਨਫਰਮਡ। ਤਾਂ ਇਹਦਾ ਮਤਲਬ ਜਿਹੜੇ ਰਿਜੈਕਟਡ ਨੇ ਜਾਂ ਜਿਨ੍ਹਾਂ ਵਿਦਿਆਰਥੀਆਂ ਨੇ ਜੁਆਇਨ ਨਹੀਂ ਕੀਤਾ, ਠੀਕ ਹੈ, ਜਾਂ ਫਿਰ ਵਿਦਡਰਾ ਕਰ ਲਈ ਹੈ ਸੀਟ, ਤਾਂ ਇਹਦਾ ਮਤਲਬ ਉੱਥੇ ਸੀਟ ਖਾਲੀ ਹੋ ਸਕਦੀ ਹੈ ਉਹਨਾਂ ਕਾਲਜਾਂ ਦੇ ਵਿੱਚ, ਤਾਂ ਉੱਥੇ ਜਾ ਕੇ ਤੁਸੀਂ ਅਪਰੋਚ ਕਰ ਸਕਦੇ ਹੋ, ਪੁੱਛ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੋ ਮੈਂ ਮੇਲ ਪਾਈ ਸੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਮੇਲ ਦੇ ਵਿੱਚ ਕੀ ਲਿਖਿਆ ਹੈਗਾ: "Please provide details of number of seats remaining vacant in government and private colleges for GNM and ANM after the first round of counselling." ਤਾਂ ਇਸ ਦਾ ਪੰਜਾਬੀ 'ਚ ਅਰਥ ਹੋਇਆ ਕਿ ਪਹਿਲੇ ਰਾਊਂਡ ਦੇ ਜੋ ਕਾਉਂਸਲਿੰਗ ਹੋਈ ਸੀ, ਉਸ ਤੋਂ ਬਾਅਦ ਜੀ ਐੱਨ ਐੱਮ ਅਤੇ ਏ ਐੱਨ ਐੱਮ ਦੀਆਂ ਕਿੰਨੇ ਕਿੰਨੀਆਂ ਸੀਟਾਂ ਗੌਰਮੈਂਟ ਕਾਲਜਸ ਦੇ ਵਿੱਚ ਅਤੇ ਪ੍ਰਾਈਵੇਟ ਕਾਲਜ ਵਿੱਚ ਖਾਲੀ ਨੇ, ਠੀਕ ਹੈ। ਅਤੇ ਨਾਲੇ ਇਹ ਪੁੱਛਿਆ ਸੀ ਕਿ ਕਿੰਨੀਆਂ ਚੋਇਸ ਹੁਣ ਵਿਦਿਆਰਥੀ ਫਿਲ ਕਰ ਸਕਦਾ ਹੈ। ਤਾਂ ਉਹਨਾਂ ਦਾ ਜਵਾਬ ਦੇਖੋ, ਜਵਾਬ ਆਇਆ: "Those colleges have seats available, only those college are show in the choice filling list." ਠੀਕ ਹੈ, ਸਭ ਤੋਂ ਪਹਿਲਾਂ ਤਾਂ ਸਦਕੇ ਜਾਈਏ ਆਪਾਂ ਇੰਗਲਿਸ਼ ਦੇ, ਠੀਕ ਹੈ, ਮੈਨੂੰ ਨਹੀਂ ਲੱਗਦਾ ਵੀ ਇੰਨੀ ਮਾੜੀ ਇੰਗਲਿਸ਼ ਕੋਈ ਹੋਰ ਲਿਖ ਸਕਦਾ ਹੋਊਗਾ, ਪਰ ਇਸ ਖਤਰਨਾਕ ਇੰਗਲਿਸ਼ ਦਾ ਅਰਥ ਇਹ ਨਿਕਲਦਾ ਮੋਟਾ ਮੋਟਾ, ਠੀਕ ਹੈ, ਕਿ ਜਿਹੜੇ ਤੁਸੀਂ ਹੁਣ ਸੈਕਿੰਡ ਰਾਊਂਡ ਕਾਉਂਸਲਿੰਗ ਦੇ ਲਈ ਅਪਲਾਈ ਕਰਨ ਜਾਓਗੇ, ਤਾਂ ਉਸ ਦੇ ਵਿੱਚ ਤੁਹਾਨੂੰ ਉਹੀ ਕਾਲਜ ਸ਼ੋਅ ਹੋ ਰਹੇ ਹੋਣਗੇ ਜਿਨ੍ਹਾਂ ਵਿੱਚ ਸੀਟਸ ਵੇਕੈਂਟ ਨੇ। ਠੀਕ ਹੈ ਜੀ, ਮਤਲਬ ਜਿਹੜੇ ਕਾਲਜ ਤੁਹਾਨੂੰ ਸ਼ੋਅ ਹੋ ਰਹੇ ਨੇ, ਉਹ ਉਹੀ ਨੇ ਜਿੱਥੇ ਸੀਟਸ ਹੈਗੀਆਂ ਨੇ। ਤੁਸੀਂ ਕੋਈ ਵੀ ਆਪਣੀ ਜਿਹੜੀ ਚੋਇਸ ਹੈ ਉਹ ਪ੍ਰਾਇਓਰਟੀ ਰੱਖ ਕੇ ਫਿਲ ਕਰ ਸਕਦੇ ਹੋ ਜਿੱਥੇ ਜਿੱਥੇ ਤੁਸੀਂ ਐਡਮਿਸ਼ਨ ਲੈਣ ਦੇ ਇੱਛੁਕ ਹੋ। ਸੋ ਇਹ ਸੀ ਇੱਕ ਛੋਟੀ ਜਿਹੀ ਜਾਣਕਾਰੀ, ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਹਮੇਸ਼ਾ ਸਹੀ ਅਤੇ ਸਟੀਕ ਇਨਫੋਰਮੇਸ਼ਨ ਲੈ ਕੇ ਹੀ ਮੈਂ ਵੀਡੀਓ ਪਾਉਂਦਾ ਹੁੰਦਾ ਗਾ। ਜੋ ਥੰਬਨੇਲ 'ਚ ਲਿਖਿਆ ਹੁੰਦਾ, ਉਹੀ ਤੁਹਾਨੂੰ ਅੰਦਰ ਦੱਸਿਆ ਜਾਂਦਾ। ਸੋ ਬਹੁਤ ਹੀ ਬਿਹਤਰੀਨ ਸਟੱਡੀ ਮਟੀਰੀਅਲ ਵੀ ਏ ਐੱਨ ਐੱਮ ਅਤੇ ਜੀ ਐੱਨ ਐੱਮ ਦਾ ਤੁਹਾਨੂੰ ਚੈਨਲ ਦੇ ਉੱਪਰ ਪ੍ਰੋਵਾਈਡ ਕਰਵਾਇਆ ਜਾਵੇਗਾ। ਉਸ ਦੇ PDF purchase ਕਰਨ ਲਈ ਵੀ ਤੁਸੀਂ ਸੰਪਰਕ ਕਰ ਸਕਦੇ। ਸੋ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ। Thank you, thanks for watching.